ਸਭ ਤੋਂ ਪ੍ਰਥਮ ਸਮੂਹ ਸੰਗਤ ਨੂੰ ਧੰਨ ਧੰਨ ਬਾਬਾ ਫ਼ਤਿਹ ਸਿੰਘ ਸਾਹਿਬ ਜੀ ਦਿਆਂ ਦੇ ਜਨਮ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਸਭ ਤੋਂ ਛੋਟੇ ਲਖਤੇ ਜਿਗਰ ਬਾਬਾ ਫ਼ਤਿਹ ਸਿੰਘ ਸਾਹਿਬ ਜੀਆਂ ਦਾ ਜਨਮ 14 ਦਸੰਬਰ ਸੰਨ 1699 ਈਸਵੀ ਨੂੰ ਸ੍ਰੀ ਅਨੰਦਪੁਰ ਸਾਹਿਬ ਜੀਆਂ ਦੀ ਪਾਵਨ ਧਰਤੀ ਤੇ ਪਿਤਾ ਗੁਰਦੇਵ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਘਰ ਮਾਤਾ ਜੀਤਾ ਜੀ ਦੀ ਕੁੱਖੋਂ ਹੋਇਆ। ਬਾਬਾ ਫ਼ਤਿਹ ਸਿੰਘ ਸਾਹਿਬ ਜੀਆਂ ਦਾ ਜਦੋਂ ਜਨਮ ਹੋਇਆ ਤੇ ਆਪ ਜੀ ਦੇ ਜਨਮ ਤੋਂ 1 ਸਾਲ ਬਾਅਦ ਮਾਤਾ ਜੀਤਾ ਜੀ ਇਸ ਸੰਸਾਰ ਨੂੰ ਸਦੀਵੀ ਵਿਛੋੜਾ ਦੇ ਗਏ, ਅਕਾਲ ਚਲਾਣਾ ਕਰ ਗਏ। ਆਪ ਜੀ ਦੇ ਵੱਡੇ ਭਰਾਤਾ ਸੀ ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫ਼ਤਿਹ ਸਿੰਘ ਸਾਹਿਬ ਜੀ ਮਾਤਾ ਜੀਤਾ ਜੀ ਦੀ ਕੁੱਖੋਂ ਜਨਮ ਲਿਆ ਸੀ। ਹੁਣ ਮਾਤਾ ਇਸ ਸੰਸਾਰ ਤੋਂ ਚਲਾਣਾ ਕਰ ਗਏ ਤੇ ਬਾਬਾ ਫ਼ਤਿਹ ਸਿੰਘ ਸਾਹਿਬ ਤੇ ਬਾਬਾ ਜ਼ੋਰਾਵਰ ਸਿੰਘ ਜੀ ਨੂੰ ਮਾਤਾ ਗੁਜਰ ਕੌਰ ਜੀ ਪਾਲਦੇ ਆ, ਹਰ ਇੱਕ ਲੋੜ ਬਾਬਾ ਫ਼ਤਿਹ ਸਿੰਘ ਸਾਹਿਬ ਜੀਆਂ ਦੀ ਪੂਰੀ ਕਰਦੇ ਆ। ਬਾਬਾ ਫ਼ਤਿਹ ਸਿੰਘ ਸਾਹਿਬ ਜੀ ਨੇ ਆਪਣਾ ਜਿਹੜਾ ਜੀਵਨ ਆ ਉਹ ਦਾਦੀ ਮਾਂ ਦੇ ਹੱਥਾਂ ਵਿੱਚ ਜਿਹੜਾ ਉਹ ਗੁਜ਼ਰਾਨ ਕੀਤਾ। ਇੱਕ ਦਿਨ ਕੀ ਹੋਇਆ, ਮੈਂ ਸੰਖੇਪ ਜਿਹਾ ਇਤਿਹਾਸ ਆਪ ਜੀ ਨਾਲ ਸਾਂਝਾ ਕਰਾਂਗਾ ਕਿਉਂਕਿ ਸਮਾਂ ਸੀਮਤ ਆ ਤੇ ਇਤਿਹਾਸ ਸਾਡਾ ਬਹੁਤ ਲਮੇਰਾ ਹੈ। ਜਿਸ ਤਰ੍ਹਾਂ ਆਪ ਜੀ ਨੂੰ ਕੱਲ੍ਹ ਵੀ ਬੇਨਤੀ ਕੀਤੀ ਸੀ ਕਿ ਕੱਲ੍ਹ ਰੋਜ਼ ਤੋਂ ਪੋਹ ਦਾ ਮਹੀਨਾ ਜਿਹੜਾ ਪ੍ਰਾਰੰਭ ਹੋਣਾ ਹੈ ਤੇ ਜਿਸ ਤਰ੍ਹਾਂ ਸ਼ਹੀਦੀ ਦਿਹਾੜੇ ਚੱਲਣਗੇ ਆਪਾਂ ਉਸੇ ਤਰ੍ਹਾਂ ਉਹ ਸ਼ਹੀਦੀ ਦਿਹਾੜਿਆਂ ਦਾ ਇਤਿਹਾਸ ਵੀ ਜ਼ਰੂਰ ਸਰਵਣ ਕਰਾਂਗੇ। ਬਾਬਾ ਫ਼ਤਿਹ ਸਿੰਘ ਸਾਹਿਬ ਜੀਆਂ ਦੀ ਉਮਰ ਕਰੀਬਨ 4.25 ਸਾਲ ਦੀ ਸੀ। ਇੱਕ ਦਿਨ ਕੀ ਹੋਇਆ, ਵੱਡੇ ਤਿੰਨ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਸਾਹਿਬ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ ਨਾਲ ਅਖਾੜੇ ਵਿੱਚ ਗੱਤਕਾ ਖੇਲ ਰਹੇ ਸਨ। ਬਾਬਾ ਫ਼ਤਿਹ ਸਿੰਘ ਸਾਹਿਬ ਜੀ ਨੇ ਵੇਖਿਆ ਸਾਡੇ ਵੱਡੇ ਵੀਰ ਜੀ ਗੱਤਕਾ ਖੇਡ ਰਹੇ ਹਨ, ਬਾਬਾ ਅਜੀਤ ਸਿੰਘ ਜੀ ਦੋਨੋਂ ਭਰਾਵਾਂ ਨੂੰ ਗੱਤਕਾ ਖਿਡਾ ਰਹੇ ਹਨ ਤੇ ਆਪ ਜੀ ਅਖਾੜੇ ਵਿੱਚ ਗਏ ਤੇ ਆਖਦੇ, ਵੀਰ ਜੀ ਅਸੀਂ ਵੀ ਗੱਤਕਾ ਖੇਡਣਾ, ਸਾਨੂੰ ਵੀ ਖਿਡਾਓ। ਤੇ ਬਾਬਾ ਅਜੀਤ ਸਿੰਘ ਸਾਹਿਬ ਜੀ ਬਾਬਾ ਫ਼ਤਿਹ ਸਿੰਘ ਸਾਹਿਬ ਜੀ ਵੱਲ ਵੇਖਦੇ ਆ ਤੇ ਇੰਨੇ ਨੂੰ ਬਾਬਾ ਜੁਝਾਰ ਸਿੰਘ ਜੀ ਬੋਲੇ ਕਿ ਤੁਸੀਂ ਹਲੇ ਬਹੁਤ ਛੋਟੇ ਹੋ, ਤੁਸੀਂ ਗੱਤਕਾ ਨਹੀਂ ਖੇਡ ਸਕਦੇ। ਤੇ ਬਾਬਾ ਜੁਝਾਰ ਸਿੰਘ ਨੇ ਬਾਬਾ ਜ਼ੋਰਾਵਰ ਸਿੰਘ ਜੀ ਨੇ ਹੱਥ ਫੜਿਆ ਤੇ ਅਖਾੜੇ ਵਿੱਚੋਂ ਬਾਹਰ ਕੱਢ ਛੱਡਿਆ।
ਹੁਣ ਜਦੋਂ ਬਾਹਰ ਕੱਢਿਆ ਨਾ, ਹੁਣ ਜਿਸ ਤਰ੍ਹਾਂ ਨਿਆਣੇ ਜਿੱਦ ਕਰਦੇ ਉਸੇ ਤਰ੍ਹਾਂ ਬਾਬਾ ਫ਼ਤਿਹ ਸਿੰਘ ਸਾਹਿਬ ਜੀ ਆਖਦੇ ਆ ਕਿ ਮੈਂ ਗੱਤਕਾ ਕਿਉਂ ਨਹੀਂ ਖੇਡ ਸਕਦਾ? ਜੇ ਤੁਸੀਂ ਗੱਤਕਾ ਖੇਡ ਸਕਦੇ ਹੋ, ਮੈਂ ਵੀ ਖੇਡ ਸਕਦਾ ਏ। ਤੇ ਇੰਨੇ ਨੂੰ ਬਾਬਾ ਜੁਝਾਰ ਸਿੰਘ ਜੀ ਪਤਾ ਕੀ ਆਖਦੇ? ਆਖਦੇ ਪਤਾ ਕਿਉਂ ਨਹੀਂ ਖੇਡ ਸਕਦੇ? ਉਹਨਾਂ ਕੋਲ ਜਾ ਕੇ ਖਲੋ ਕੇ ਆਖਦੇ, ਤੁਸੀਂ ਹੱਲੇ ਸਾਡੀਆਂ ਵੱਖੀਆਂ ਤੱਕ ਵੀ ਨਹੀਂ ਆਂਦੇ, ਇਸ ਕਰਕੇ ਤੁਸੀਂ ਨਹੀਂ ਖੇਡ ਸਕਦੇ, ਤੁਸੀਂ ਛੋਟੇ ਹੋ। ਬਾਬਾ ਫ਼ਤਿਹ ਸਿੰਘ ਸਾਹਿਬ ਜੀ ਨਾਰਾਜ਼ ਹੋ ਕੇ ਕਮਰੇ ਵਿੱਚ ਗਏ। ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਦਮਾਲੇ ਕਮਰੇ ਵਿੱਚ ਪਏ ਸੀ। ਆਪ ਜੀ ਨੇ ਕੀ ਕੀਤਾ? ਪਿਤਾ ਜੀ ਦੇ ਜਿਹੜੇ ਦਮਾਲੇ ਸੀ ਉਹ ਸਿਰ ਤੇ ਸਜਾ ਲਏ ਤੇ ਇਤਿਹਾਸ ਲਿਖਦਾ ਹੈ 3.25 ਫੁੱਟ ਦੇ ਉੱਚੇ ਦਮਾਲੇ ਆਪ ਜੀ ਨੇ ਸਿਰ ਤੇ ਸਜਾਏ। ਹੁਣ ਜਦੋਂ ਸਿਰ ਤੇ ਦਮਾਲੇ ਸਜਾਏ ਨਾ, ਦਮਾਲੇ ਸਜਾ ਕੇ ਫਿਰ ਅਖਾੜੇ ਵਿੱਚ ਆ ਗਏ ਤੇ ਵੀਰ ਜੀ ਨੂੰ ਆਖਦੇ, ਵੀਰ ਅਜੀਤ ਸਿੰਘ ਜੀ, ਹੁਣ ਤੇ ਮੈਂ ਉੱਚਾ ਹੋ ਗਿਆ, ਹੁਣ ਤੇ ਮੈਂ ਵੱਡਾ ਹੋ ਗਿਆ, ਹੁਣ ਤੇ ਮੈਂ ਗੱਤਕਾ ਖੇਡ ਸਕਦਾ ਏ ਨਾ। ਇੰਨੇ ਨੂੰ ਕੀ ਹੋਇਆ? ਹੱਲੇ ਚਾਰੇ ਭਰਾ ਆਪਸ ਵਿੱਚ ਗੱਲਾਂ ਕਰਦੇ ਪਏ ਸੀ, ਇੰਨੇ ਨੂੰ ਪਿਤਾ ਗੁਰਦੇਵ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆ ਗਏ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਬਾਬਾ ਫ਼ਤਿਹ ਸਿੰਘ ਸਾਹਿਬ ਜੀ ਵੱਲ ਵੇਖ ਕੇ ਬੜੇ ਮੁਸਕਰਾਏ, ਪੁੱਛਦੇ ਆ ਕਿ ਪੁੱਤਰ ਜੀ, ਅੱਜ ਇੰਨਾ ਉੱਚਾ ਦਮਾਲਾ ਬੰਨਿਆ, ਕਿੱਧਰ ਨੂੰ ਤਿਆਰੀ ਕੀਤੀ ਹੈ? ਬਾਬਾ ਫ਼ਤਿਹ ਸਿੰਘ ਸਾਹਿਬ ਜੀ ਪਿਤਾ ਨੂੰ ਆਖਦੇ, ਪਿਤਾ ਜੀ ਮੈਂ ਗੱਤਕਾ ਖੇਡਣ ਵਾਸਤੇ ਆਇਆ ਸੀ, ਪਰ ਵੱਡੇ ਵੀਰ ਜੀ ਨੇ ਮਨ੍ਹਾ ਕਰ ਦਿੱਤਾ ਕਿ ਤੁਸੀਂ ਹਜੇ ਛੋਟੇ ਹੋ, ਗੱਤਕਾ ਨਹੀਂ ਖੇਡ ਸਕਦੇ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਫਿਰ ਆਖਦੇ ਆ, ਤੁਸੀਂ ਕੀ ਕੀਤਾ? ਆਖਦੇ, ਪਿਤਾ ਜੀ ਅਸੀਂ ਸਿਰ ਤੇ ਦਮਾਲਾ ਵੱਡਾ ਸਜਾ ਲਿਆ, ਹੁਣ ਵੀਰ ਜੀ ਨੂੰ ਆਖਦੇ ਕਿ ਅਸੀਂ ਵੱਡੇ ਹੋ ਗਏ ਆ, ਹੁਣ ਤੇ ਅਸੀਂ ਜਿਹੜਾ ਗੱਤਕਾ ਖੇਡ ਸਕਦੇ ਆ ਨਾ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਮੁਸਕਰਾਏ, ਚੁੱਕਿਆ, ਗੋਦੀ ਵਿੱਚ ਲਿਆ ਤੇ ਮੁਸਕਰਾ ਕੇ ਆਖਦੇ ਆ, ਪੁੱਤਰ ਤੁਸੀਂ ਛੋਟੇ ਨਹੀਂ, ਤੁਸੀਂ ਬਹੁਤ ਵੱਡੇ ਹੋ ਤੇ ਇੱਕ ਸਮਾਂ ਐਸਾ ਆਵੇਗਾ ਲੋਕ ਕਹਿਣਗੇ ਨਿੱਕੀਆਂ ਜਿੰਦੇ ਵੱਡੇ ਸਾਕੇ। ਸਤਿਗੁਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਬਾਬਾ ਫ਼ਤਿਹ ਸਿੰਘ ਸਾਹਿਬ ਜੀ ਨੂੰ ਆਖਦੇ, ਜਿਹੜਾ ਬਚਨ ਆ ਨਾ, ਇਹ ਰਹਿੰਦੀ ਦੁਨੀਆ ਤੱਕ ਲੋਕ ਯਾਦ ਕਰਨਗੇ। ਹੁਣ ਸਮਾਂ ਬੀਤਿਆ ਸਾਧ ਸੰਗਤ, ਮੈਂ ਅਖੀਰਲਾ ਇਤਿਹਾਸ ਜੇ ਅੱਜ ਆਪਾਂ ਜਿੱਥੇ ਵੀ ਗੁਰੂ ਨਾਨਕ ਨਾਮ ਲੇਵਾ ਸੰਗਤ ਬਾਬਾ ਫ਼ਤਿਹ ਸਿੰਘ ਸਾਹਿਬ ਜੀਆਂ ਦਾ ਜਨਮ ਦਿਹਾੜਾ ਮਨਾ ਰਹੀਆਂ ਹਨ ਨਾ, ਤੇ ਇੱਕ ਗੱਲ ਅਸੀਂ ਚੇਤੇ ਰੱਖੀਏ। ਮੈਂ ਅਕਸਰ ਇਤਿਹਾਸ ਸੁਣਾਉਂਦਿਆਂ ਇੱਕ ਬੇਨਤੀ ਕਰਦਾ ਏ, ਕੱਲਾ ਇਤਿਹਾਸ ਨੂੰ ਪੜ੍ਹਿਆ ਲਿਖਿਆ ਜਾਂ ਸੁਣਿਆ ਨਹੀਂ ਜਾਂਦਾ। ਜੇ ਅਸੀਂ ਗੁਰਪੁਰਬ ਸ਼ਹੀਦੀ ਦਿਹਾੜੇ ਮਨਾਉਂਦੇ ਹਾਂ ਤੇ ਇਹਨਾਂ ਦਾ ਸਾਡੇ ਜੀਵਨ ਅੰਦਰ ਕੋਈ ਪ੍ਰਭਾਵ ਵੀ ਪਵੇ, ਨਹੀਂ ਤੇ ਹਰ ਸਾਲ ਜਨਮ ਦਿਹਾੜੇ ਵੀ ਆਉਂਦੇ ਆ, ਸ਼ਹੀਦੀ ਦਿਹਾੜੇ ਵੀ ਆਉਂਦੇ ਆ।
ਜੇ ਸਾਡੇ ਜੀਵਨ 'ਚ ਕੋਈ ਤਬਦੀਲੀ ਨਹੀਂ, ਫਿਰ ਇਤਿਹਾਸ ਪੜ੍ਹਿਆਂ ਦਾ, ਇਤਿਹਾਸ ਸੁਣਿਆਂ ਦਾ ਲਾਹਾ ਕੀ? ਤੇ ਇੱਕ ਬੇਨਤੀ ਹੋਰ, ਮੈਂ ਤੇ ਅੱਜ ਇੱਥੇ ਬੈਠ ਕੇ ਚਾਰ ਕਿਤਾਬਾਂ ਪੜ੍ਹ ਕੇ ਆਪ ਜੀ ਨਾਲ ਇਤਿਹਾਸ ਸਾਂਝਾ ਕਰ ਲਵਾਂਗੇ, ਆਪ ਜੀ ਨੇ ਸੁਣ ਕੇ ਚਲੇ ਜਾਣਾ। ਜੇ ਇਤਿਹਾਸ ਨੂੰ ਕਦੀ ਮਹਿਸੂਸ ਕਰਨਾ ਹੋਵੇ ਨਾ, ਤੇ ਕੱਲਾ ਬੈਠ ਕੇ ਉਹ ਇਤਿਹਾਸ ਨੂੰ ਪੜ੍ਹੀਂ ਤੇ ਚੇਤੇ ਕਰੀਂ ਅੱਜ ਦਾ ਸਮਾਂ ਤੇ ਉਹ ਸਮਾਂ ਕੈਸਾ ਹੋਵੇਗਾ ਜਿੱਦਣ ਸਤਿਗੁਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਆਨੰਦਾਂ ਦਾ ਕਿਲ੍ਹਾ ਛੱਡਿਆ ਸੀ। ਹੁਣ ਜਦੋਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਅਨੰਦਪੁਰ ਸਾਹਿਬ ਜੀ ਦੀ ਧਰਤੀ ਤੇ ਵਸ ਰਹੇ ਸੀ, ਆਪ ਸਾਰਿਆਂ ਨੇ ਇਤਿਹਾਸ ਸਰਵਣ ਕੀਤਾ ਕਿ 7 ਮਹੀਨਿਆਂ ਮੁਗਲਾਂ ਨੇ, ਪਹਾੜੀ ਰਾਜਿਆਂ ਨੇ ਘੇਰਾ ਪਾਈ ਰੱਖਿਆ। ਪਹਾੜੀ ਰਾਜਿਆਂ ਨੇ ਤੇ ਮੁਗਲ ਫੌਜਾਂ ਨੇ ਆ ਕੇ ਕਸਮਾਂ ਖਾਧੀਆਂ ਕਿ ਤੁਸੀਂ ਕਿਲ੍ਹਾ ਖਾਲੀ ਕਰ ਜਾਵੋ, ਅਸੀਂ ਤੁਹਾਡੇ ਤੇ ਹਮਲਾ ਨਹੀਂ ਕਰਦੇ। ਸਿੱਖਾਂ ਨੇ ਆ ਕੇ ਫਰਿਆਦ ਕੀਤੀ, ਸਤਿਗੁਰ ਗੁਰੂ ਗੋਬਿੰਦ ਸਿੰਘ ਮਹਾਰਾਜ, ਹੁਣ ਭੁੱਖ ਨਾਲ ਲੜਿਆ ਨਹੀਂ ਜਾਂਦਾ, ਤਨ ਤੇ ਜਿੰਨਾ ਵੀ ਮਾਸ ਸੀ ਸਾਰਾ ਝੜ ਗਿਆ ਏ, ਹੱਡੀਆਂ ਹੀ ਰਹਿ ਗਈਆਂ ਏ, ਤੇ ਅਸੀਂ ਕਿਲ੍ਹਾ ਖਾਲੀ ਕਰ ਜਾਈਏ। ਹੁਣ ਸਿੱਖਾਂ ਨੇ ਬੇਨਤੀ ਕੀਤੀ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਖਦੇ, ਸਿੱਖੋ, ਜੇ ਤੁਸੀਂ ਆਖਦੇ ਹੋ ਕਿਲ੍ਹਾ ਖਾਲੀ ਕਰਨਾ, ਕੋਈ ਗੱਲ ਨਹੀਂ, ਅਸੀਂ ਕਿਲ੍ਹਾ ਖਾਲੀ ਕਰ ਦਵਾਂਗੇ, ਪਰ ਇੱਕ ਗੱਲ ਚੇਤੇ ਰੱਖਿਓ, ਜੇ ਤੁਸੀਂ ਇਹ 7 ਦਿਨ ਮੇਰੀ ਬਾਤ ਮੰਨ ਲਵੋ, ਇੱਥੇ ਰੁਕ ਜਾਵੋ, ਭੁੱਖ ਦੇ ਨਾਲ ਇਹ ਸਫ਼ਰ ਤੈਅ ਕਰ ਲਵੋ, ਤੇ ਬਾਦਸ਼ਾਹੀਆਂ ਤੁਹਾਡੇ ਚਰਨਾਂ 'ਚ ਆ ਢਹਿਣ ਪੈਣਗੀਆਂ। ਪਰ ਜੇ ਤੁਸੀਂ ਆਖਦੇ ਹੋ ਕਿਲ੍ਹਾ ਖਾਲੀ ਕਰ ਦਈਏ, ਕਿਲ੍ਹਾ ਤੇ ਅਸੀਂ ਖਾਲੀ ਕਰ ਦਵਾਂਗੇ, ਪਰ ਜਿਹੜਾ ਇਹ 7 ਦਿਨਾਂ ਵਿੱਚ ਨੁਕਸਾਨ ਹੋਣਾ ਹੈ ਨਾ, ਰਹਿੰਦੀ ਦੁਨੀਆ ਤੱਕ ਇਹਦੀ ਭਰਪਾਈ ਕੋਈ ਨਹੀਂ ਕਰ ਸਕਦਾ। ਤੇ ਸੱਚ ਜਾਣਿਓ, ਇਹ 20 ਦਸੰਬਰ ਤੋਂ ਲੈ ਕੇ 27 ਦਸੰਬਰ ਦੇ ਵਿੱਚ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦਾ ਪਰਿਵਾਰ ਖੇਰੂ ਖੇਰੂ ਹੋ ਗਿਆ ਸੀ। ਇਹ 7 ਦਿਨਾਂ ਦੇ ਵਿੱਚ ਵੱਡੇ ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦੇ, ਮਾਤਾ ਗੁਜਰ ਕੌਰ ਜੀ ਸ਼ਹਾਦਤ ਪ੍ਰਾਪਤ ਕਰਦੇ ਆ। ਹੁਣ ਆਨੰਦਾਂ ਦਾ ਕਿਲ੍ਹਾ ਛੱਡਿਆ, ਸਰਸਾ ਦੀ ਨਦੀ ਤੇ ਪਰਿਵਾਰ ਦੇ ਤਿੰਨ ਵਿਛੋੜੇ ਹੋਏ। ਇੱਕ ਪਾਸੇ ਮਾਤਾ ਗੁਜਰ ਕੌਰ ਜੀ, ਛੋਟੇ ਸਾਹਿਬਜ਼ਾਦੇ ਹਨ, ਦੂਜੇ ਪਾਸੇ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ, ਵੱਡੇ ਸਾਹਿਬਜ਼ਾਦੇ ਚਮਕੌਰ ਦੀ ਗੜ੍ਹੀ ਚਲੇ ਜਾਂਦੇ ਹਨ, ਤੇ ਤੀਜੇ ਪਾਸੇ ਗੁਰੂ ਕੇ ਮਹਿਲ ਭਾਈ ਮਨੀ ਸਿੰਘ ਸਾਹਿਬ ਜੀਆਂ ਨਾਲ ਦਿੱਲੀ ਦੀ ਧਰਤੀ ਰਵਾਨਾ ਹੋ ਜਾਂਦੇ ਆ। ਤੇ ਮੈਂ ਇੱਕ ਗੱਲ ਅੱਜ ਪੜ੍ਹਦਾ ਪੜ੍ਹਦਾ ਪਹਿਲਾਂ ਵੀ ਕਈ ਵਾਰ ਆਪਣੇ ਆਪ ਨਾਲ ਗੱਲ ਕੀਤੀ ਕਿ ਜਦੋਂ ਸਰਸਾ ਦੀ ਨਦੀ ਤੇ ਵਿਛੋੜਾ ਪਿਆ ਨਾ, ਬਾਬਾ ਫ਼ਤਿਹ ਸਿੰਘ ਸਾਹਿਬ ਜੀ ਨਾ ਮਾਤਾ ਗੁਜਰ ਕੌਰ ਜੀ ਦਾ ਹੱਥ ਫੜ ਕੇ ਤੁਰੇ ਜਾ ਰਹੇ ਆ ਸਰਸਾ ਦੇ ਨਾਲ ਨਾਲ।
ਤੇ ਬਾਬਾ ਫ਼ਤਿਹ ਸਿੰਘ ਸਾਹਿਬ ਜੀ ਨਾ ਦਾਦੀ ਨੂੰ ਪੁੱਛਦੇ ਆ, ਦਾਦੀ ਮਾਂ, ਸਾਡੇ ਵੱਡੇ ਵੀਰ ਜੀ ਕਿੱਥੇ ਗਏ ਆ, ਉਹ ਨਜ਼ਰ ਨਹੀਂ ਆ ਰਹੇ। ਤੇ ਦਾਦੀ ਮਾਂ ਆਖਦੀ ਆ, ਪੁੱਤ ਉਹ ਜ਼ਰੂਰੀ ਕੰਮ ਗਏ ਆ ਤੇ ਉਹ ਆ ਜਾਣਗੇ। ਤੇ ਬਾਬਾ ਫ਼ਤਿਹ ਸਿੰਘ ਸਾਹਿਬ ਜੀ ਪਤਾ ਕੀ ਆਖਦੇ ਆ? ਆਖਦੇ, ਦਾਦੀ ਮਾਂ, ਜਦੋਂ ਵੀਰ ਜੀ ਮੁੜ ਕੇ ਆਣਗੇ ਨਾ ਤੇ ਮੈਂ ਉਹਨਾਂ ਨਾਲ ਬੋਲਣਾ ਨਹੀਂ, ਮੈਂ ਉਹਨਾਂ ਨਾਲ ਨਾਰਾਜ਼ ਹੋ ਜਾਣਾ ਕਿ ਤੁਸੀਂ ਬਿਨਾਂ ਦੱਸਿਆਂ ਮੇਰੇ ਤੋਂ ਦੂਰ ਚਲੇ ਗਏ। ਤੇ ਸੱਚ ਜਾਣਿਓ, ਅੱਲਾ ਯਾਰ ਖਾਂ ਯੋਗੀ ਆਪਣੀਆਂ ਸਦਰਾਂ ਅੰਦਰ ਲਿਖਦਾ ਏ। ਉਹਨੇ ਉਹ ਸਾਰਾ ਵਾਰਤਾ ਲਿਖਿਆ। ਤੇ ਜਦੋਂ ਦਾਦੀ ਨੂੰ ਪੁੱਛਦੇ ਆ ਨਾ ਬਾਬਾ ਫ਼ਤਿਹ ਸਿੰਘ ਸਾਹਿਬ ਜੀ, ਤੇ ਦਾਦੀ ਅੱਜ ਅੰਦਰੋਂ ਅੰਦਰ ਸੋਚਦੀ ਹੈ, ਪੁੱਤਾ ਅੱਜ ਦਾ ਵਿਛੋੜਾ ਪਤਾ ਨਹੀਂ ਫਿਰ ਮੇਲ ਹੋਣੇ ਆ ਜਾਂ ਨਾ ਹੋਣੇ ਆ। ਤੇ ਸੱਚ ਜਾਣਿਓ ਸਾਧ ਸੰਗਤ, ਕਦੀ ਸੋਚਣਾ ਇਕੱਲੇ ਬਹਿ ਕੇ, ਜਿਨ੍ਹਾਂ ਨਾਲ ਅਸੀਂ ਵਕਤ ਬਿਤਾਇਆ ਹੋਵੇ ਨਾ, ਜਿਨ੍ਹਾਂ ਨਾਲ ਬੈਠ ਕੇ ਹਾਸਿਆ ਹੋਵੇ, ਖੇਡਿਆ ਹੋਵੇ, ਜੇ ਉਹਨਾਂ ਨਾਲ ਬਿਨਾਂ ਦੱਸਿਆਂ ਵਿਛੋੜਾ ਪੈ ਜਾਵੇ ਤੇ ਤਨ ਤੇ ਕੀ ਬੀਤਦੀ ਹੈ। ਪਤਾ ਤੇ ਉਹਨੂੰ ਲੱਗਦਾ ਨਾ ਜਿਹਦੇ ਤਨ ਤੇ ਬੀਤੀਆਂ ਹੈ, ਨਹੀਂ ਤੇ ਬਾਕੀ ਤੇ ਸਾਰੇ ਗੱਲਾਂ ਕਰਕੇ ਚਲੇ ਜਾਂਦੇ ਆ। ਖੈਰ, ਹੁਣ ਜਦੋਂ ਵਿਛੋੜਾ ਪਿਆ ਨਾ, ਗੰਗੂ ਆਪਣੇ ਘਰ ਲੈ ਕੇ ਗਿਆ। ਧਨ ਦੇ ਖਾਤਰ ਮਾਤਾ ਗੁਜਰ ਕੌਰ ਜੀ ਕੋਲ ਜਿੰਨਾ ਵੀ ਧਨ ਸੀ ਨਾ, ਗੰਗੂ ਨੇ ਕੀ ਕੀਤਾ, ਅੱਧੀ ਰਾਤ ਨੂੰ ਚੋਰੀ ਕਰ ਲਿਆ। ਸਵੇਰ ਹੋਈ, ਮਾਤਾ ਗੁਜਰ ਕੌਰ ਜੀ ਗੰਗੂ ਨੂੰ ਆਖਦੇ, ਵੇ ਗੰਗੂਆ, ਰਾਤੀ ਲੱਗਦਾ ਕੋਈ ਚੋਰ ਆਇਆ ਜਿਹੜਾ ਧਨ ਲੈ ਗਿਆ। ਹੁਣ ਗੰਗੂ ਦੇ ਮਨ ਦੇ ਅੰਦਰ ਇੱਕ ਲਾਲਚ ਸੀ ਕਿ ਇਧਰੋਂ ਤੇ ਮੈਂ ਧਨ ਚੋਰੀ ਕਰ ਲਿਆ ਜਿਹੜਾ ਮਾਤਾ ਗੁਜਰ ਕੌਰ ਕੋਲ ਸੀ, ਹੁਣ ਜੇ ਇਹਨਾਂ ਨੂੰ ਸੂਬੇ ਸਰਹੰਦ ਤੱਕ ਅਪੜਾ ਦੇਵਾਂ ਤਾਂ ਮੈਨੂੰ ਉਧਰੋਂ ਵੀ ਧਨ ਮਿਲੇਗਾ। ਮਨ ਦੇ ਅੰਦਰ ਲਾਲਚ ਆ ਗਿਆ। ਹੁਣ ਉਹ ਗੰਗੂ ਕੀ ਕਰਦਾ ਏ, ਉੱਚੀ ਉੱਚੀ ਰੌਲਾ ਪਾਉਣ ਲੱਗ ਪਿਆ ਕਿ ਗੁਰੂ ਦੇ ਫਰਜ਼ੰਦ ਮੇਰੇ ਕੋ ਆ। ਜਾ ਕੇ ਮੋਰਿੰਡੇ ਕੋਤਵਾਲੀ ਜਾ ਕੇ ਸ਼ਿਕਾਇਤ ਲਾਈ ਕਿ ਗੁਰੂ ਕੇ ਫਰਜ਼ੰਦ ਤੇ ਗੁਰੂ ਦੀ ਮਾਤਾ ਮੇਰੇ ਕੋਲ ਆ। ਹੁਣ ਉੱਥੇ ਕੋਤਵਾਲੀ ਤੇ ਜਦੋਂ ਇਹਨੇ ਸ਼ਿਕਾਇਤ ਕੀਤੀ ਤੇ ਉੱਥੋਂ ਫਿਰ ਹਾਕਮ ਆਏ, ਮਾਤਾ ਗੁਜਰ ਕੌਰ ਜੀ ਛੋਟੇ ਸਾਹਿਬਜ਼ਾਦਿਆਂ ਨੂੰ ਕੈਦ ਕਰਕੇ ਮੋਰਿੰਡੇ ਕੋਤਵਾਲੀ ਲੈ ਕੇ ਜਾਂਦੇ ਆ। ਹੁਣ ਕੋਤਵਾਲੀ ਤੋਂ ਬਾਅਦ ਫਿਰ ਸੂਬਾ ਸਰਹੰਦ, ਸਰਹੰਦ ਦੀ ਧਰਤੀ ਤੇ ਜਦੋਂ ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਜੀ ਨੂੰ ਲੈ ਕੇ ਜਾਂਦੇ ਆ, ਅੱਜ ਜਦੋਂ ਜਾਈਏ ਨਾ ਠੰਡੇ ਬੁਰਜ ਤੇ, ਅੱਜ ਤੇ ਚਲੋ ਉਹਦਾ ਸਾਰਾ ਕੁਛ ਅਸੀਂ ਬਦਲ ਛੱਡਿਆ, ਪਰ ਜੇ ਉਹਦੇ ਦਰਸ਼ਨ ਕਰਨੇ ਹੋਵੇ ਨਾ ਤੇ ਮਹਾਨ ਕੋਸ਼ ਦੇ ਅੰਦਰ ਉਹ ਥੜਾ, ਉਹ ਬੁਰਜ ਉਸੇ ਤਰ੍ਹਾਂ ਉਹਨਾਂ ਨੇ ਬਣਾਇਆ ਪੁਰਾਣਿਆਂ ਸਮਿਆਂ ਦੇ ਤਰ੍ਹਾਂ।
ਪਰ ਅੱਜ ਤੇ ਅਸੀਂ ਸਾਰਾ ਕੁਛ ਉਹ ਡਿਜ਼ਾਈਨ ਕਰੀ ਜਾਂਦੇ ਹਾਂ, ਟੈਲਾਂ ਵਧੀਆ ਵਧੀਆ ਲਾਈ ਜਾਂਦੇ ਹਾਂ, ਉਹ ਵਿਖਾਣਾ ਕਿੰਨਾਂ ਨੂੰ ਆ? ਮੈਂ ਤੇ ਸੋਚਦਾ ਕੱਲ੍ਹ ਸਾਡੇ ਆਣ ਕੇ ਬੱਚੇ ਤੇ ਇਤਿਹਾਸ ਪੁੱਛਣਗੇ, ਉਹਨਾਂ ਨੂੰ ਕੀ ਵਿਖਾਵਾਂਗੇ? ਅਸੀਂ ਤੇ ਉਹ ਟੋਡਰਮਲ ਜੀ ਦੀ ਜਿਹੜੀ ਹਵੇਲੀ ਉਹਨੂੰ ਵੀ ਨਹੀਂ ਸਾਂਭ ਸਕਦੇ। ਖੈਰ, ਹੁਣ ਜਦੋਂ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ 'ਚ ਲੈ ਕੇ ਗਏ ਨਾ, ਉਹ ਠੰਡਾ ਬੁਰਜ ਬਣਾਇਆ ਪਤਾ ਕਿਉਂ ਸੀ ਹਾਕਮਾਂ ਨੇ? ਜਦੋਂ ਗਰਮੀਆਂ ਵਿੱਚ ਬਹੁਤ ਗਰਮੀ ਪੈਂਦੀ ਸੀ, ਉਹ ਠੰਡੇ ਬੁਰਜ ਦੇ ਨਾਲ ਇੱਕ ਨਦੀ ਵਗਿਆ ਕਰਦੀ ਸੀ ਤੇ ਜਦੋਂ ਵੀ ਹਵਾ ਚੱਲਦੀ ਹੈ, ਹਵਾ ਚੱਲਣ ਦੇ ਨਾਲ ਉਹ ਠੰਡੀ ਹਵਾ ਬੁਰਜ ਤੇ ਵਗਦੀ ਸੀ, ਤਾਂ ਜਿਹੜੇ ਹਾਕਮ ਉੱਥੇ ਬੈਠ ਕੇ ਆਰਾਮ ਕਰਿਆ ਕਰਦੇ ਸੀ। ਹੁਣ ਸਮਾਂ ਪੋਹ ਦਾ ਮਹੀਨਾ ਏ, ਉਤੋਂ ਠੰਡੀ ਸੀਤ ਵਗਦੀ ਏ। ਸਾਧ ਸੰਗਤ, ਅਸੀਂ ਤੇ ਕਮਰੇ ਵਿੱਚੋਂ ਬਾਹਰ ਨਹੀਂ ਨਿਕਲੀਦਾ, ਕੰਬਲ ਛੱਡਣ ਦਾ ਦਿਲ ਨਹੀਂ ਕਰਦਾ ਸਾਡਾ। ਪਰ ਧੰਨ ਮਾਤਾ ਗੁਜਰ ਕੌਰ ਜੀ, ਜਿਨ੍ਹਾਂ ਨੇ ਸਿਰਫ ਤਨ ਤੇ ਲੀੜੇ ਆ, ਹੋਰ ਕੁਛ ਵੀ ਤਨ ਢਕਣ ਨੂੰ ਨਹੀਂ। ਛੋਟੇ ਸਾਹਿਬਜ਼ਾਦੇ ਬਾਬਾ ਫ਼ਤਿਹ ਸਿੰਘ ਸਾਹਿਬ ਜੀਆਂ ਦੀ ਉਮਰ 7 ਵਰਿਆਂ ਦੀ ਸੀ ਤੇ ਬਾਬਾ ਜੋਰਾਵਰ ਸਿੰਘ ਜੀਆਂ ਦੀ ਉਮਰ 9 ਵਰਿਆਂ ਦੀ ਸੀ। ਹੁਣ ਅੱਤ ਦੀ ਠੰਡ ਪੈ ਰਹੀ ਹੈ, ਉਹ ਠੰਡੇ ਬੁਰਜ ਤੇ ਰਾਤ ਗੁਜ਼ਰਾਨ ਕੀਤੀ ਮਾਤਾ ਗੁਜਰ ਕੌਰ ਜੀ ਨਾ ਸਾਰੀ ਰਾਤ ਵੱਡਿਆਂ ਦੀਆਂ ਬਾਤਾਂ ਸੁਣਾਈ ਗਏ ਕਿ ਪੁੱਤ ਜੇ ਕੱਲ੍ਹ ਕਚਹਿਰੀ ਵਿੱਚ ਕਿਤੇ ਸੂਬਾ ਸਰਹੰਦ ਲਾਲਚ ਦਵੇ ਨਾ, ਤੇ ਵੇਖਿਓ ਦਾਦੇ ਦੀ ਪੱਗ ਨੂੰ ਲਾਜ ਨਾ ਲਵਾ ਦਿਓ। ਪਰ ਮਾਫ ਕਰਨਾ ਸਾਧ ਸੰਗਤ, ਅੱਜ ਅਸੀਂ ਧਨ ਦੇ ਖਾਤਰ ਨਾ ਆਪਣੇ ਜ਼ਮੀਰ ਤੱਕ ਵੇਚਣ ਤੱਕ ਚਲੇ ਜਾਂਦੇ ਹਾਂ। ਸੱਚ ਜਾਣਿਓ, ਅਸੀਂ ਆਪਣੇ ਸਿੱਖਾਂ ਦਾ ਧਰਮ ਛੱਡ ਕੇ ਹੋਰ, ਮੈਂ ਨਹੀਂ ਆਖਦਾ ਕਿਸੇ ਦਾ ਧਰਮ ਮਾੜਾ ਹੈ, ਜਿਨ੍ਹਾਂ ਦਾ ਧਰਮ ਉਹਨਾਂ ਨੂੰ ਮੁਬਾਰਕ, ਪਰ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਚਮਕੌਰ ਦੀ ਗੜ੍ਹੀ 'ਚ ਜਦੋਂ ਵਾਰੇ ਸੀ ਨਾ ਲਾਲ, ਇੱਕ ਗੱਲ ਆਖੀ ਸੀ, ਆਖਦੇ ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ, ਸੁਤ ਚਾਰ ਚਾਰ ਮੋਏ ਤੋ ਕਿਆ ਭਇਆ ਜੀਵਤ ਕਈ ਹਜ਼ਾਰ। ਉਹ ਇਸ਼ਾਰਾ ਕਿੰਨਾ ਵੱਲ ਕੀਤਾ ਸੀ? ਤੇ ਅੱਜ ਤੱਕੀਏ ਆਪਣੇ ਵੱਲ ਸਿੱਖਾ ਕਿ ਜੇ ਸਤਿਗੁਰਾਂ ਨੇ ਆਪਣੇ ਚਾਰ ਲਾਲ ਵਾਰੇ ਸੀ ਤੇ ਉਹਦੇ ਬਾਅਦ ਸਾਡੇ ਵੱਲ ਇਸ਼ਾਰਾ ਵੀ ਕੀਤਾ ਸੀ ਕਿ ਮੇਰਾ ਖਾਲਸਾ ਜਿਉਂਦਾ ਏ, ਪਰ ਅੱਜ ਸਾਡੇ ਜ਼ਮੀਰ ਮਰ ਚੁੱਕੇ ਹਨ। ਅਸੀਂ ਧਨ ਦੇ ਖਾਤਰ ਆਪਣਾ ਧਰਮ ਤੱਕ ਵੇਚ ਦਿੰਦੇ ਆ, ਆਪਣਾ ਆਪ ਅਰਪਣ ਕਰ ਦਿੰਦੇ ਆ। ਖੈਰ, ਮਾਤਾ ਗੁਜਰ ਕੌਰ ਜੀ ਸਾਹਿਬਜ਼ਾਦਿਆਂ ਨੂੰ ਇਤਿਹਾਸ ਦਾਦੇ ਦਾ ਸੁਣਾਉਂਦੇ ਹਨ ਕਿ ਵੇਖਿਓ ਕਿਤੇ ਦਾਦੇ ਦੀ ਪੱਗ ਨੂੰ ਲਾਜ ਨਾ ਲੱਗ ਜਾਵੇ। ਅਗਲਾ ਦਿਨ ਚੜ੍ਹਿਆ, ਸੂਬੇ ਸਰਹੰਦ ਦੀ ਕਚਹਿਰੀ ਲੱਗੀ, ਸਿਪਾਹੀ ਆਏ ਲੈਣ ਵਾਸਤੇ, ਮਾਤਾ ਗੁਜਰ ਕੌਰ ਜੀ ਤਿਆਰ ਕਰਕੇ ਭੇਜਦੇ ਹਨ। ਸੂਬੇ ਨੇ ਕੀ ਕੀਤਾ, ਵੱਡਾ ਦਰਵਾਜ਼ਾ ਬੰਦ ਕਰ ਦਿੱਤਾ, ਛੋਟੀ ਖਿੜਕੀ ਜਿਹੜੀ ਆ, ਛੋਟਾ ਦਰਵਾਜ਼ਾ ਜਿਹੜਾ ਉਹ ਖੁੱਲ੍ਹਾ ਰਹਿਣ ਦਿੱਤਾ। ਉਹਦਾ ਕਾਰਨ ਸੀ ਕਿ ਜਦੋਂ ਵੀ ਕਚਹਿਰੀ ਵਿੱਚ ਆਣਗੇ ਤੇ ਸੀਸ ਝੁਕਾ ਕੇ ਆਣਗੇ।
ਪਰ ਧੰਨ ਬਾਬਾ ਫ਼ਤਿਹ ਸਿੰਘ ਸਾਹਿਬ ਜੀ, ਜੇ ਇਤਿਹਾਸ ਪੜ੍ਹੀਏ ਤੇ ਉਹਨਾਂ ਤੋਂ ਵਧੀਆ ਆਗੂ ਹੋਰ ਕੋਈ ਨਹੀਂ ਹੋਵੇਗਾ। ਜਿਹੜਾ ਵੀ ਪ੍ਰਸ਼ਨ ਸੂਬਾ ਸਰਹੰਦ ਕਰਦਾ ਏ, ਹਰ ਇੱਕ ਪ੍ਰਸ਼ਨ ਦਾ ਜਵਾਬ ਬਾਬਾ ਫ਼ਤਿਹ ਸਿੰਘ ਸਾਹਿਬ ਜੀ ਦਿੰਦੇ ਆ। ਹੁਣ ਜਦੋਂ ਵੀਰ ਜੀ ਨਾਲ ਜਾ ਰਹੇ ਆ ਤੇ ਵੀਰ ਜੀ ਨੂੰ ਆਖਦੇ, ਵੀਰ ਜੀ ਤੁਸੀਂ ਮੇਰੇ ਪਿੱਛੇ ਆਇਓ, ਪਹਿਲਾਂ ਮੈਂ ਕਚਹਿਰੀ ਵਿੱਚ ਜਾਵਾਂਗਾ। ਹੁਣ ਬਾਬਾ ਫ਼ਤਿਹ ਸਿੰਘ ਸਾਹਿਬ ਜੀ ਕੀ ਕਰਦੇ ਆ ਕਿ ਕਚਹਿਰੀ ਵਿੱਚ ਵੜਨ ਲੱਗਿਆਂ ਪਹਿਲਾਂ ਜੁੱਤੀ ਅੰਦਰ ਕਰਦੇ ਆ, ਫਿਰ ਆਪਣਾ ਸੀਸ ਅੰਦਰ ਕਰਦੇ ਆ। ਤੇ ਜਦੋਂ ਕਚਹਿਰੀ 'ਚ ਜਾ ਕੇ ਖਲੋਤੇ, ਪਤਾ ਕੀ ਆਖਦੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੂਬਾ ਸਰਹੰਦ ਵੇਖ ਕੇ ਹੈਰਾਨ। ਪਤਾ ਕੀ ਆਖਦਾ ਸੂਬਾ ਸਰਹੰਦ? ਆਖਦਾ, ਤੁਹਾਡੇ ਪਿਤਾ ਦਾ, ਤੁਹਾਡੇ ਪਿਓ ਦਾ ਦਰਬਾਰ ਨਹੀਂ ਜਿੱਥੇ ਤੁਸੀਂ ਫਤਿਹ ਗਜਾ ਰਹੇ ਹੋ। ਤੇ ਬਾਬਾ ਫ਼ਤਿਹ ਸਿੰਘ ਸਾਹਿਬ ਜੀ ਆਖਦੇ, ਸੂਬਿਆ ਤੇਰਾ ਦਰਬਾਰ ਹੀ ਬਹੁਤ ਛੋਟਾ ਏ, ਸਾਡੇ ਪਿਤਾ ਦੀ ਫਤਿਹ ਤੇ ਉਸ ਅਕਾਲ ਪੁਰਖ ਦੇ ਦਰਬਾਰ ਵਿੱਚ ਚੱਲਦੀ ਹੈ। ਸਾਰੇ ਕਾਜੀ ਮੁੱਲਾ ਵੇਖਦੇ ਆ, ਕਮਾਲ ਦੀ ਗੱਲ ਆ, ਉਮਰਾਂ ਛੋਟੀਆਂ ਛੋਟੀਆਂ ਏ ਤੇ ਜਵਾਬ ਮੂੰਹ ਤੇ ਦਿੰਦੇ ਆ। ਹੁਣ ਬੜੇ ਲਾਲਚ ਦਿੱਤੇ ਗਏ, ਧਨ ਦੌਲਤ ਦਿਆਂਗੇ, ਜ਼ਮੀਨਾਂ ਦਿਆਂਗੇ, ਜਗੀਰਾਂ ਦਿਆਂਗੇ, ਜਿੱਥੋਂ ਤੱਕ ਤੁਹਾਡੀ ਨਿਗਾਹ ਜਾਂਦੀ ਤੁਹਾਡੇ ਨਾਮੇ ਲਾ ਦਿਆਂਗੇ। ਬਾਬਾ ਫ਼ਤਿਹ ਸਿੰਘ ਸਾਹਿਬ ਜੀ ਆਖਦੇ, ਸੂਬਿਆ ਤੈਨੂੰ ਕੀ ਲੱਗਦਾ ਇਹ ਚੰਦ ਪੈਸਿਆਂ ਦੇ ਖਾਤਰ, ਚੰਦ ਮਾਇਆ ਦੇ ਖਾਤਰ ਅਸੀਂ ਈਨ ਮੰਨ ਜਿਆਂਗੇ? ਸਾਡੇ ਸਵਾਸਾਂ ਦਾ ਪਤਾ ਨਹੀਂ ਕੱਲ੍ਹ ਨੂੰ ਰਹਿਣੇ ਆ ਕਿ ਨਹੀਂ ਰਹਿਣੇ, ਪਰ ਜੇ ਅਸੀਂ ਅੱਜ ਈਨ ਮੰਨ ਲਈ ਤੇ ਰਹਿੰਦੀ ਦੁਨੀਆ ਤੱਕ ਸਾਡੇ ਮੱਥੇ ਤੇ ਦਾਗ ਜ਼ਰੂਰ ਲੱਗ ਜਾਣਾ। ਬੜੇ ਲਾਲਚ ਦਿੱਤੇ, ਹੁਣ ਕਾਜੀ ਮੁੱਲਾ ਸਾਰੇ ਆਖਦੇ ਆ। ਹੁਣ ਬਾਬਾ ਫ਼ਤਿਹ ਸਿੰਘ ਸਾਹਿਬ ਜੀਆਂ ਨੇ ਉਹ ਸੂਬੇ ਸਰਹੰਦ ਦੇ ਹਰ ਇੱਕ ਜਵਾਬ ਦਾ ਉੱਤਰ ਦਿੱਤਾ। ਲਾਲਚ ਦੇਣ ਦੇ ਬਾਅਦ ਵੀ ਬਾਬਾ ਫ਼ਤਿਹ ਸਿੰਘ ਸਾਹਿਬ ਜੀ, ਬਾਬਾ ਜ਼ੋਰਾਵਰ ਸਿੰਘ ਜੀ ਇੱਕ ਵਾਰ ਵੀ ਨਾ ਡਰੇ। ਹੁਣ ਉੱਥੇ ਆਪਾਂ ਸਾਧ ਸੰਗਤ ਮਾਫ ਕਰਨਾ, ਅਸੀਂ ਨਾ ਤੇ ਬਾਬਾ ਫ਼ਤਿਹ ਸਿੰਘ ਸਾਹਿਬ ਜੀਆਂ ਵਰਗੇ ਬਣ ਸਕਦੇ ਆ, ਪਰ ਹਾਂ ਇੱਕ ਬੇਨਤੀ ਜ਼ਰੂਰ ਗੁਰੂ ਅੱਗੇ ਅਰਜ਼ੋਈ ਕਰੀਏ, ਸਤਿਗੁਰੂ ਸਾਡੇ ਤੇ ਇੰਨਾ ਕੁ ਤਰਸ ਜ਼ਰੂਰ ਕਰ ਕਿ ਅਸੀਂ ਉਹਨਾਂ ਦੇ ਚਰਨਾਂ ਦੀ ਧੂੜ ਵਰਗੇ ਜ਼ਰੂਰ ਬਣ ਸਕੀਏ, ਕਿਤੇ ਅਸੀਂ ਵੀ ਆਪਣਾ ਜੀਵਨ ਸਫਲਾ ਕਰ ਸਕੀਏ। ਖੈਰ, ਬਾਬਾ ਫ਼ਤਿਹ ਸਿੰਘ ਸਾਹਿਬ ਜੀ ਅੱਜ ਦੀ ਕਚਹਿਰੀ ਲੱਗੇ ਵਾਪਸ ਗਏ, ਦਾਦੀ ਮਾਂ ਨੂੰ ਸਾਰਾ ਕੁਝ ਦੱਸਿਆ ਤੇ 3 ਦਿਨ ਕਚਹਿਰੀ ਲੱਗੀ ਸੀ। ਦੂਜੇ ਦਿਨ ਫਿਰ ਇਸੇ ਤਰ੍ਹਾਂ ਹੋਇਆ ਜੋ ਕੁਝ ਕੱਲ ਵਾਪਰਿਆ, ਅੱਜ ਫਿਰ ਲਾਲਚ ਦਿੱਤੇ ਗਏ ਕਿ ਧਨ ਦੌਲਤ ਦਿਆਂਗੇ, ਜੋ ਕੁਝ ਮੰਗੋਗੇ ਤੁਹਾਨੂੰ ਦੇ ਦਿਆਂਗੇ। ਇੱਥੇ ਜਿੰਨੇ ਵੀ ਹਾਕਮ ਬੈਠੇ ਆ, ਇਹਨਾਂ ਹਾਕਮਾਂ ਦੇ ਕਿਸੇ ਵੀ ਧੀ ਨਾਲ ਤੁਸੀਂ ਆਖੋ ਤੁਹਾਡੇ ਆਨੰਦ ਕਰਾ ਦਿਆਂਗੇ।
ਹੁਣ ਦਾਦੀ ਨੇ ਸਮਝਾਇਆ ਸੀ, ਪੁੱਤ ਈਨ ਨਹੀਂ ਮਿਣਨੀ, ਆਪਣਾ ਆਪ ਭਾਵੇਂ ਵਾਰਨਾ ਪੈ ਜਾਏ ਕੋਈ ਗੱਲ ਨਹੀਂ। ਹੁਣ ਦੂਜੇ ਦਿਨ ਦੀ ਜਦੋਂ ਕਚਹਿਰੀ ਲੱਗੀ ਨਾ, ਤੇ ਅੱਜ ਦਾ ਫਿਰ ਸਾਰਾ ਕੁਝ ਦਾਦੀ ਨੂੰ ਜਾ ਕੇ ਦੱਸਿਆ। ਪਰ ਦਾਦੀ ਨੂੰ ਪਤਾ ਸੀ ਇੱਕ ਸਮਾਂ ਆਵੇਗਾ ਜਿੱਦਣ ਇਹ ਲਾਲ ਮੇਰੇ ਕੋਲ ਨਹੀਂ ਰਹਿਣੇ। ਹੁਣ ਦਾਦੀ ਸਾਰੀ ਰਾਤ ਵੱਡਿਆਂ ਵਡੇਰਿਆਂ ਦੀਆਂ ਬਾਤਾਂ ਸੁਣਾਉਂਦੇ। ਸਾਧ ਸੰਗਤ, ਪੁਰਾਣੇ ਸਮਿਆਂ 'ਚ ਆਪ ਸਾਰਿਆਂ ਨੇ ਵੇਖਿਆ ਹੋਵੇ ਕਿ ਜਿਹੜੇ ਵੱਡੇ ਵਡੇਰੇ ਸਾਡੇ ਨਾ ਰਾਤੀ ਪ੍ਰਸ਼ਾਦਾ ਛਕ ਕੇ ਤੇ ਉਹਨਾਂ ਨੇ ਬਾਤਾਂ ਪਾਇਆ ਕਰਨੀਆਂ, ਵੱਡਿਆਂ ਨੇ ਇਤਿਹਾਸ ਸੁਣਾਇਆ ਕਰਨਾ। ਉਹਦਾ ਇੱਕ ਕਾਰਨ ਸੀ ਕਿ ਸਾਡੇ ਬੱਚਿਆਂ ਨੂੰ ਇਤਿਹਾਸ ਦਾ ਪਤਾ ਲੱਗੇ। ਪਰ ਮਾਫ ਕਰਨਾ, ਅੱਜ ਅਸੀਂ ਸਭਾਵਾਂ ਤੇ ਜਾਂਦੇ ਹਾਂ, ਅੱਜ ਅਸੀਂ ਚਮਕੌਰ ਸਾਹਿਬ ਵੀ ਜਾਵਾਂਗੇ, ਸ਼ਹੀਦੀ ਦਿਹਾੜੇ ਚੱਲਣੇ ਆ, ਅੱਜ ਅਸੀਂ ਫਤਿਹਗੜ੍ਹ ਸਾਹਿਬ ਵੀ ਜਾਵਾਂਗੇ, ਪਰ ਜੇ ਬਹੁਤਾਤਾਂ ਨੂੰ ਪੁੱਛੀਏ ਨਾ ਇੱਥੇ ਆਏ ਕਿਉਂ ਆ, ਤੇ ਬਹੁਤਾਤ ਸਾਡੇ ਬੱਚਿਆਂ ਨੂੰ ਇਤਿਹਾਸ ਦਾ ਪਤਾ ਹੀ ਨਹੀਂ। ਤੇ ਜੇ ਅਸੀਂ ਆਪਣੇ ਬੱਚਿਆਂ ਨੂੰ ਇਤਿਹਾਸ ਨਹੀਂ ਦੱਸ ਸਕਦੇ, ਫਿਰ ਅਸੀਂ ਰੋਂਦੇ ਕਿਉਂ ਆ ਕਿ ਸਾਡਾ ਬੱਚਾ ਨਾ ਤੇ ਕੇਸ ਰੱਖਦਾ ਨਾ ਦਾੜ੍ਹਾ ਰੱਖਦਾ। ਜੇ ਇਤਿਹਾਸ ਦਾ ਹੀ ਨਹੀਂ ਪਤਾ ਤੇ ਉਹਨੇ ਕੇਸ ਤੇ ਦਾੜ੍ਹਾ ਰੱਖਣਾ ਕਿਉਂ ਹੈ ਫਿਰ? ਇਸ ਕਰਕੇ ਮੈਂ ਬੇਨਤੀ ਕਰਦਾ ਹਾਂ ਕਿ ਬੱਚਿਆਂ ਨੂੰ ਜ਼ਰੂਰ ਇਤਿਹਾਸ ਦੱਸਿਆ ਕਰੀਏ, ਉਹਨਾਂ ਨੂੰ ਬਾਣੀ ਨਾਲ ਜੋੜੀਏ। ਮੈਂ ਨਹੀਂ ਆਖਦਾ ਕਿ ਆਪਣੇ ਬੱਚਿਆਂ ਨੂੰ ਤੁਸੀਂ ਬਸ ਇੰਨਾ ਕੁ ਤੇ ਹੋਵੇ ਨਾ ਕਿ ਸਾਡੇ ਬੱਚਿਆਂ ਨੂੰ ਆਪਣਾ ਇਤਿਹਾਸ ਪਤਾ ਹੋਵੇ। ਜੇ ਸਾਡੇ ਬੱਚਿਆਂ ਕੋਲ ਕੋਈ ਪ੍ਰਸ਼ਨ ਕਰੇ ਨਾ ਤੇ ਸਾਡਾ ਬੱਚਾ ਡਟ ਕੇ ਦੱਸੇ, ਹਾਂ ਭਾਈ ਸਾਡੇ ਵੀ ਬਾਬਾ ਫਤਿਹ ਸਿੰਘ ਸਾਹਿਬ ਵਰਗੇ ਵੱਡੇ ਵਡੇਰੇ ਹੋਏ ਆ, ਸਾਡੇ ਵੀ ਵੱਡੇ ਵਡੇਰਿਆਂ ਨੇ ਦੂਜਿਆਂ ਦੇ ਖਾਤਰ ਆਪਣਾ ਆਪ ਅਰਪਣ ਕੀਤਾ ਏ, ਸਾਡੇ ਵੱਡੇ ਵਡੇਰਿਆਂ ਨੇ ਤੱਤੀ ਤਵੀ ਤੇ ਬੈਠੇ ਆ, ਖੋਪੜ ਲੁਹਾਏ ਆ ਉਹਨਾਂ ਨੇ, ਉਹਨਾਂ ਨੇ ਬੰਦ ਬੰਦ ਕਟਾਏ ਆ, ਤੇ ਅਸੀਂ ਕਿਉਂ ਧਰਮ ਤੋਂ ਡੋਲੀਏ ਫਿਰ? ਅੱਜ ਅਸੀਂ ਪਤਾ ਕਿਉਂ ਧਰਮ ਤੋਂ ਡੋਲਦੇ ਹਾਂ? ਉਹਦਾ ਮੁੱਖ ਕਾਰਨ ਆ, ਜੇ ਗੁਰੂ ਅੱਗੇ ਅਰਦਾਸ ਕੀਤੀ ਆ ਉਹ ਨਾ ਮਿਲੇ ਨਾ, ਤੇ ਅਸੀਂ ਸੋਚਦੇ ਹਾਂ ਕਿ ਹੋਰ ਕਿਤੇ ਜਾਵਾਂਗੇ ਉੱਥੇ ਛੇਤੀ ਮਿਲ ਜਾਣਾ। ਪਰ ਇੱਕ ਗੱਲ ਚੇਤੇ ਰੱਖਿਓ, ਜਿਹਨੂੰ ਗੁਰੂ ਰਾਮਦਾਸ ਮਹਾਰਾਜ ਜੀਆਂ ਦੇ ਦਰ ਤੋਂ ਕੁਛ ਨਹੀਂ ਮਿਲਿਆ ਨਾ, ਇਸ ਸੰਸਾਰ ਤੇ ਜਿੱਥੇ ਮਰਜ਼ੀ ਚਲੇ ਜਿਓ ਮਿਲਣਾ ਉੱਥੋਂ ਵੀ ਕੁਛ ਨਹੀਂ। ਤਾਂ ਹੀ ਆਪਾਂ ਪੜ੍ਹਦੇ ਇੱਕ ਅਰਦਾਸ ਕਰਿਆ ਕਰੀਏ, ਸਤਿਗੁਰੂ ਸਗਲ ਦੁਆਰ ਕਉ ਛਾੜ ਕੈ ਗਇਓ ਤੁਹਾਰੋ ਦੁਆਰ, ਬਾਹੇ ਗਹੇ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਹੁਣ ਬਾਬਾ ਫਤਿਹ ਸਿੰਘ ਸਾਹਿਬ ਜੀ ਨਾ ਤੀਜੇ ਦਿਨ ਦੀ ਕਚਹਿਰੀ ਲੱਗੀ ਹੈ। ਕਚਹਿਰੀ ਵਿੱਚ ਗਏ ਤੇ ਸੂਬਾ ਸਰਹੰਦ ਅੱਜ ਆਖਦਾ ਏ, ਬੱਚਿਓ ਜੇ ਤੁਹਾਨੂੰ ਛੱਡ ਦਈਏ, ਕਾਜੀ ਵੀ ਸਾਰੇ ਬੈਠੇ ਆ, ਉਹ ਸੂਬੇ ਸਰਹੰਦ ਵੱਲ ਵੇਖਦੇ ਆ, ਸੂਬੇ ਇਹਨਾਂ ਨੂੰ ਛੱਡਣਾ ਕਿਉਂ ਆ, ਇਹ ਆਪਣੇ ਪਿਓ ਦੇ ਰਾਵਾਂ ਤੇ ਚੱਲਣਗੇ। ਸੂਬਾ ਸਰਹੰਦ ਫੇਰ ਆਖਦਾ, ਬੱਚਿਓ ਜੇ ਤੁਹਾਨੂੰ ਛੱਡ ਦਈਏ ਤੁਸੀਂ ਕੀ ਕਰੋਗੇ?
ਤੇ ਸਾਡੇ ਵਰਗਾ ਕਿਤੇ ਹੁੰਦਾ ਨਾ ਤੇ ਅਸੀਂ ਕਹਿਣਾ ਸੀ ਅਸੀਂ ਤੇ ਲੁੱਕ ਕੇ ਜਾ ਕੇ ਬਹਿ ਜਾਵਾਂਗੇ, ਸਾਡੀ ਜਾਨ ਬਚੀ ਹੈ। ਬਾਬਾ ਫ਼ਤਿਹ ਸਿੰਘ ਸਾਹਿਬ ਜੀ ਪਤਾ ਕੀ ਆਖਦੇ ਆ? ਆਖਦੇ, ਸੂਬਿਆ ਜੇ ਤੂੰ ਸਾਨੂੰ ਛੱਡ ਦਵੇ ਨਾ, ਅਸੀਂ ਫਿਰ ਜਾਵਾਂਗੇ, ਆਪਣੇ ਭਰਾਵਾਂ ਨੂੰ ਇਕੱਠੇ ਕਰਾਂਗੇ, ਫਿਰ ਉਹਨਾਂ ਨੂੰ ਜੰਗ ਦੇ ਮੈਦਾਨ ਵਿੱਚ ਲੜਨ ਵਾਸਤੇ ਤਿਆਰ ਕਰਾਂਗੇ, ਘੋੜਿਆਂ ਤੇ ਬਾਵਾਂਗੇ ਤੇ ਇੱਕ ਸਮਾਂ ਐਸਾ ਲਿਆਵਾਂਗੇ ਤੁਹਾਡੀਆਂ ਜੜ੍ਹਾਂ ਪੁੱਟ ਦਿਆਂਗੇ। ਸੂਬਾ ਸਰਹੰਦ ਸਾਰੇ ਕਾਜੀ ਮੁੱਲਾ ਵੇਖ ਕੇ ਹੈਰਾਨ। ਹੁਣ ਜਦੋਂ ਉਹ ਫਤਵਾ ਜਾਰੀ ਕੀਤਾ ਨਾ, ਬੜੇ ਕਾਜ਼ੀਆਂ ਨੇ ਹਾ ਦਾ ਨਾਰਾ ਮਾਰਿਆ ਸੀ ਕਿ ਇਹ ਸਾਡੀ ਸ਼ਰ੍ਹਾ ਦੇ ਮੁਤਾਬਕ ਨਹੀਂ ਆ, ਇਹ ਤੁਸੀਂ ਧਰਮ ਦੇ ਉਲਟ ਕਰ ਰਹੇ ਹੋ ਕਿ ਇੱਕ ਬੱਚਿਆਂ ਨੂੰ ਸਜ਼ਾ ਦੇ ਰਹੇ ਹੋ। ਪਰ ਕਈਆਂ ਨੇ ਫਿਰ ਉਹ ਸੂਬੇ ਸਰਹੰਦ ਦੇ ਕੰਨ ਭਰੇ ਸੀ ਕਿ ਇਹਨਾਂ ਨੂੰ ਸਜ਼ਾ ਦੇਣੀ ਹੀ ਚੰਗੀ ਹੈ, ਕਿਉਂਕਿ ਸੱਪ ਦਾ ਬੱਚਾ ਸੱਪ ਹੀ ਹੁੰਦਾ ਏ, ਉਹਦੇ ਅੰਦਰ ਜ਼ਹਿਰ ਹੀ ਭਰਿਆ ਹੁੰਦਾ। ਜੇ ਅੱਜ ਇਹਨਾਂ ਨੂੰ ਛੱਡ ਦਿੱਤਾ ਤੇ ਕੱਲ੍ਹ ਸਾਡਾ ਨਾਮੋ ਨਿਸ਼ਾਨ ਇਸ ਸੰਸਾਰ ਤੋਂ ਮਿਟ ਜਾਣਾ ਹੈ। ਖੈਰ, ਮਿਟ ਤੇ ਉਵੇਂ ਵੀ ਗਿਆ, ਕੌਣ ਚੇਤੇ ਕਰਦਾ ਉਹਨਾਂ ਨੂੰ ਅੱਜ? ਜੇ ਅੱਜ ਸਰਹੰਦ ਦੀ ਧਰਤੀ ਤੇ ਜਾਂਦੇ ਆ, ਉਹ ਬਾਬਾ ਫ਼ਤਿਹ ਸਿੰਘ ਸਾਹਿਬ ਜੀ, ਬਾਬਾ ਜੋਰਾਵਰ ਸਿੰਘ ਜੀ ਨੂੰ ਚੇਤੇ ਕਰਦੇ ਆ। ਜੇ ਚਮਕੌਰ ਦੀ ਗੜ੍ਹੀ ਜਾਂਦੇ ਆ, ਬਾਬਾ ਅਜੀਤ ਸਿੰਘ ਸਾਹਿਬ ਜੀਆਂ ਨੂੰ ਚੇਤੇ ਕਰਦੇ ਆ, ਬਾਬਾ ਜੁਝਾਰ ਸਿੰਘ ਸਾਹਿਬ ਜੀਆਂ ਨੂੰ ਚੇਤੇ ਕਰਦੇ ਆ। ਤੇ ਸਾਧ ਸੰਗਤ ਹੈ, ਜੇ ਅੱਜ ਅਸੀਂ ਬਾਬਾ ਫ਼ਤਿਹ ਸਿੰਘ ਸਾਹਿਬ ਜੀਆਂ ਦਾ ਜਨਮ ਦਿਹਾੜਾ ਮਨਾ ਰਹੇ ਆ ਨਾ, ਤੇ ਆਪਣੇ ਜ਼ਿਹਨ ਵਿੱਚ ਇੰਨੀ ਕੁ ਗੱਲ ਜ਼ਰੂਰ ਰੱਖ ਕੇ ਜਾਈਏ ਕਿ ਸਤਿਗੁਰੂ ਸਾਡੇ ਤੇ ਇੰਨੀ ਕੁ ਮਿਹਰਮਤ ਕਰ ਕਿ ਸਾਨੂੰ ਸਿੱਖੀ ਨਾਲ ਜੋੜ ਦੇ। ਕਿਤੇ ਅਸੀਂ ਵੀ ਸਿੱਖ ਬਣੀਏ, ਸਾਡੇ ਜੀਵਨ ਵੀ ਉਸੇ ਤਰ੍ਹਾਂ ਹੋਣ, ਅਸੀਂ ਵੀ ਆਪਣੇ ਜੀਵਨ ਨੂੰ ਚੰਗੀ ਤਰ੍ਹਾਂ ਸਫਲਾ ਕਰ ਸਕੀਏ। ਤੇ ਸਤਿਗੁਰੂ ਸਾਡੇ ਸਾਰਿਆਂ ਤੇ ਮਿਹਰਮਤ ਕਰਨ। ਇੱਕ ਬੇਨਤੀ ਮੈਂ ਜ਼ਰੂਰ ਕਰਾਂਗਾ ਕਿ 2 ਕੁ ਮਿੰਟ ਜ਼ਰੂਰ ਸਤਿਗੁਰਾਂ ਦੇ ਚਰਨਾਂ ਵਿੱਚ ਆਪਣੀ ਸੁਰਤ ਜੋੜ ਕੇ ਇੱਕ ਵਾਰੀ ਆਪਾਂ ਸਤਿਗੁਰਾਂ ਦਾ ਜਾਪ ਜ਼ਰੂਰ ਕਰੀਏ ਤੇ ਸਾਰਿਆਂ ਨੇ ਪਿੱਛੇ ਪਿੱਛੇ ਜ਼ਰੂਰ ਜਾਪ ਕਰਨਾ ਜੀ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।